Gadri Baba ਨਿਰੰਜਨ ਸਿੰਘ ਢਿੱਲੋਂ ਦੇ ਪੋਤਰੇ ਮਨਜੀਤ ਸਿੰਘ ਢਿੱਲੋਂ ਅਤੇ ਪੋਤ ਨੂੰਹ ਹਰਜੀਤ ਕੌਰ ਢਿੱਲੋਂ ਨੇ Sanjhi Soch ਦੇ ਸੀਈਓ Boota Singh Basi ਨੂੰ ਗਦਰੀ ਬਾਬਿਆਂ ਦੇ ਜੀਵਨ ਤੇ ਲਿਖੀ ਕਿਤਾਬ ਭੇਟ ਕੀਤੀ। ਨਾਲ ਹੀ Balbir Singh Dhillon, ਜੋ ਕਿ ਮਨਜੀਤ ਸਿੰਘ ਢਿੱਲੋਂ ਦੇ ਭਤੀਜੇ ਹਨ, ਨੇ Sanjhi Soch ਅਖਬਾਰ ਤੇ ਟੀਵੀ ਨੂੰ $1500 ਦਾ ਚੈੱਕ ਦੇ ਕੇ Sanjhi Soch ਟੀਵੀ ਅਤੇ ਅਖਬਾਰ ਦੀ ਮਾਲੀ ਸਹਾਇਤਾ ਕੀਤੀ। ਵਰਣਨਯੋਗ ਹੈ ਕਿ ਬੀਤੇ ਦਿਨੀ Gadri Baba ਨਿਰੰਜਨ ਸਿੰਘ ਢਿੱਲੋਂ ਜੀ ਦੀ ਤਸਵੀਰ Gadar Memorial ਹਾਲ 'ਚ ਸਥਾਪਿਤ ਕੀਤੀ ਗਈ ਸੀ। ਉਸ ਪ੍ਰੋਗਰਾਮ ਦੇ ਵਿੱਚ Consulate General San Francisco Doctor Srikar Reddy ਉਚੇਚੇ ਤੌਰ ਤੇ ਪਹੁੰਚੇ ਸਨ। ਇਹ ਸਾਰਾ ਪ੍ਰੋਗਰਾਮ ਸਿਕੰਦਰ ਸਿੰਘ ਗਰੇਵਾਲ ਵੱਲੋਂ ਉਲੀਕਿਆ ਗਿਆ ਸੀ। Boota Singh Basi ਨੇ ਪਰਿਵਾਰ ਵੱਲੋਂ ਮਾਣ ਦੇਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਤੇ ਗਦਰੀ ਬਾਬਿਆਂ ਦੀਆਂ ਪਾਈਆਂ ਪੈੜਾਂ ਤੇ ਤੁਰਦੇ ਰਹਿਣ ਦਾ ਵਾਅਦਾ ਕੀਤਾ। ਦੱਸ ਦਈਏ ਕਿ Yugantar Ashram Gadar Memorial ਹਾਲ ਦੇ ਵਿੱਚ ਬੀਤੇ ਦਿਨੀ ਬਾਬਾ ਨਿਰੰਜਨ ਸਿੰਘ ਢਿੱਲੋਂ ਦੀ ਫੋਟੋ ਸਥਾਪਿਤ ਕੀਤੀ ਗਈ ਸੀ ਤੇ ਇੱਕ ਸ਼ਾਨਦਾਰ ਸਮਾਗਮ ਉਲੀਕਿਆ ਗਿਆ ਸੀ, ਜਿਸ ਦੀ ਪ੍ਰਧਾਨਗੀ Consul General San Francisco Doctor Srikar Reddy ਨੇ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਡਿਪਟੀ ਕੌਂਸਲ ਰਕੇਸ਼ ਅਦਲਖਾ ਤੇ ਕੌਂਸਲ ਅਭਿਸ਼ੇਕ ਸ਼ਰਮਾ ਸ਼ਾਮਲ ਹੋਏ। ਇਸ ਪ੍ਰੋਗਰਾਮ ਦੀ ਸ਼ੁਰੂਆਤ ਰਾਸ਼ਟਰੀ ਗੀਤ ਜਨ ਗਣ ਮਨ ਦੇ ਨਾਲ ਕੀਤੀ ਗਈ ਤੇ ਇਸ ਸਮਾਗਮ ਦੇ ਵਿੱਚ ਵੱਖ-ਵੱਖ ਬੁਲਾਰਿਆਂ ਕਸ਼ਮੀਰ ਸਿੰਘ, Indo American Cultural Organisation Bakersfield ਤੋਂ ਡਾਕਟਰ ਹਰਮੇਸ਼ ਕੁਮਾਰ, ਹਰਜੀਤ ਕੌਰ ਢਿੱਲੋਂ, ਸੁਰਿੰਦਰ ਸਿੰਘ ਮੰਡਾਲੀ, ਮਨਜੀਤ ਸਿੰਘ ਢਿੱਲੋਂ, ਮਨਜੀਤ ਸਿੰਘ ਚਰਮਗੁਰਮ ਤੇ ਜੀਵਨ ਜੋਸ਼ੀ, ਪਾਲ ਸਹੋਤਾ, ਮਹਿੰਦਰ ਸਿੰਘ ਤਾਦ ਨੇ ਗਦਰੀ ਬਾਬਿਆਂ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। Boota Singh Basi, ਸੀਈਓ Sanjhi Soch ਅਦਾਰਾ ਨੇ ਸਟੇਜ ਸਕੱਤਰ ਦੀ ਭੂਮਿਕਾ ਬਖੂਬੀ ਨਿਭਾਈ ਹੈ ਤੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਲਈ Boota Singh Basi ਦਾ ਸਾਥ ਸਿਕੰਦਰ ਸਿੰਘ ਗਰੇਵਾਲ ਨੇ ਦਿੱਤਾ। ਪ੍ਰੋਗਰਾਮ ਦੀ ਸ਼ੁਰੂਆਤ 'ਚ ਹਾਲ ਹੀ 'ਚ ਪਹੁੰਚੀ ਸਾਰੀਆਂ ਸ਼ਖਸੀਅਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਪ੍ਰੋਗਰਾਮ ਦੇ ਅਖੀਰ ਦੇ ਵਿੱਚ ਬਾਬਾ ਨਿਰੰਜਨ ਸਿੰਘ ਢਿੱਲੋਂ ਦੀ ਫੋਟੋ Consulate General ਨੂੰ ਭੇਟ ਕੀਤੀ ਗਈ, ਜੋ ਕਿ ਦੀਵਾਰ ਦੇ ਉੱਤੇ ਸੁਸ਼ੋਭਿਤ ਕੀਤੀ ਗਈ ਤੇ ਉਸੇ ਲੜੀ ਨੂੰ ਅੱਗੇ ਤੋਰਦਿਆਂ ਅੱਜ Boota Singh Basi ਨੂੰ Sanjhi Soch ਅਦਾਰੇ ਲਈ $1500 ਦਾ ਚੈੱਕ ਭੇਟ ਕੀਤਾ ਗਿਆ ਤੇ Gadri Baba ਨਿਰੰਜਨ ਸਿੰਘ ਢਿੱਲੋਂ ਦੇ ਪੋਤਰੇ ਮਨਜੀਤ ਸਿੰਘ ਢਿੱਲੋਂ ਅਤੇ ਪੋਤ ਨੂੰਹ ਹਰਜੀਤ ਕੌਰ ਢਿੱਲੋਂ ਨੇ Sanjhi Soch ਦੇ ਸੀਈਓ Boota Singh Basi ਨੂੰ ਗਦਰੀ ਬਾਬਿਆਂ ਦੇ ਜੀਵਨ ਤੇ ਲਿਖੀ ਕਿਤਾਬ ਵੀ ਭੇਟ ਕੀਤੀ ਤੇ ਨਾਲ ਹੀ Balbir Singh Dhillon, ਜੋ ਕਿ ਮਨਜੀਤ ਸਿੰਘ ਢਿੱਲੋਂ ਦੇ ਭਤੀਜੇ ਹਨ, ਨੇ Sanjhi Soch ਅਖਬਾਰ ਤੇ ਟੀਵੀ ਨੂੰ, ਜਿਵੇਂ ਕਿ ਪਹਿਲਾਂ ਦੱਸਿਆ ਗਿਆ ਹੈ ਕਿ $1500 ਦਾ ਚੈੱਕ ਦੇ ਕੇ Sanjhi Soch ਟੀਵੀ ਅਤੇ ਅਖਬਾਰ ਦੀ ਮਾਲੀ ਸਹਾਇਤਾ ਕੀਤੀ।